ਮਾਹੌਲ ਕੀ ਕਹਿੰਦਾ?
ਮਾਹੌਲ ਪੂਰਾ ਜ਼ਬਰਦਸਤ ਹੈ ਜੀ। ਜਿਮਨੀ ਚੋਣ ਦਾ ਫਿਰ ਤੁਹਾਨੂੰ ਪਤਾ ਤੇ ਗੁਰੂ ਮਹਾਰਾਜ ਚੜ੍ਹਦੀ ਕਲਾ ਰੱਖਣ ਤੇ ਕਰਨਵੀਰ ਬੁਰਜ ਵਧੀਆ ਵੋਟਾਂ ਨਾਲ ਜਿੱਤੂਗਾ ਜੀ। ਪਹਿਲਾਂ ਤਾਂ ਇੱਥੇ ਜੇ ਤੁਸੀਂ ਪਿੰਡਾਂ 'ਚ ਗੇੜਾ ਕੱਢੋਗੇ, ਤੁਸੀਂ ਬੇਸਿਕ ਸਹੂਲਤਾਂ ਤੋਂ ਵਾਂਝਾ ਦੇਖੋਗੇ ਪਿੰਡਾਂ ਨੂੰ। ਪੰਜਾਬ ਯੂਨੀਵਰਸਿਟੀ ਸੈਨੇਟ ਤੇ ਸਿੰਡੀਕੇਟ ਦਾ ਸਾਡਾ 59 ਸਾਲ ਪੁਰਾਣਾ ਇੱਕ ਸਿਸਟਮ ਚੱਲਿਆ ਆਉਂਦਾ, ਉਹ ਸੈਂਟਰ ਨੇ ਭੰਗ ਕਰਤਾ, ਸਾਡੀ ਪੰਜਾਬ ਸਰਕਾਰ ਨੂੰ ਇਹਦੇ ਤੇ ਪਤਾ ਹੀ ਨਹੀਂ ਲੱਗਿਆ।
ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, Daily Post Punjabi ਤੁਹਾਡਾ ਸਵਾਗਤ ਹੈ ਜੀ। ਤਰਨਤਾਰਨ ਵਿਖੇ ਮੌਜੂਦ ਹਾਂ, ਜਿੱਥੇ ਆਉਂਦੀ 11 ਨਵੰਬਰ ਨੂੰ VOTING ਹੋਣ ਜਾ ਰਹੀ ਹੈ ਔਰ ਮੇਰੇ ਨਾਲ Dalvir Goldy ਨੇ। ਸੋ ਬਾਈ ਜੀ, ਪਹਿਲਾਂ ਤਾਂ Daily Post Punjabi ਤੁਹਾਡਾ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਜੀ ਸਤਿ ਸ਼੍ਰੀ ਅਕਾਲ ਭਾਜੀ, ਤੁਹਾਡਾ ਤੇ ਤੁਹਾਡੀ ਟੀਮ ਦਾ ਸਵਾਗਤ ਜੀ।
ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਜੀ, ਚੜ੍ਹਦੀ ਕਲਾ।
ਕਿਵੇਂ ਮਾਹੌਲ ਕੀ ਕਹਿੰਦਾ?
ਮਾਹੌਲ ਪੂਰਾ ਜ਼ਬਰਦਸਤ ਹੈ ਜੀ। ਜਿਮਨੀ ਚੋਣ ਦਾ ਫਿਰ ਤੁਹਾਨੂੰ ਪਤਾ ਵੀ ਹਰ ਇੱਕ ਚੋਣ ਹੀ ਵੈਸੇ ਬੜੀ ਰੌਣਕ ਵਾਲੀ ਹੁੰਦੀ ਆ। ਜਿਮਨੀ ਚੋਣ ਦੇ ਵਿੱਚ ਥੋੜ੍ਹਾ ਜਿਹਾ ਇਹ ਹੋ ਜਾਂਦਾ ਵੀ ਹਰ ਇੱਕ ਪਾਰਟੀ ਦੇ ਜਿੰਨੇ ਸਾਡੇ ਲੀਡਰ ਸਾਹਿਬਾਨ ਨੇ, ਹਰ ਇੱਕ ਪਾਰਟੀ ਆਪਦਾ ਪੂਰਾ ਅੱਡੀ ਚੋਟੀ ਦਾ ਜਿਹੜਾ ਜ਼ੋਰ ਲਾਉਣ ਦੇ ਵਿੱਚ ਲੱਗੀ ਹੁੰਦੀ ਆ ਤੇ ਅਸੀਂ ਬੜੇ ਵਧੀਆ ਤਰੀਕੇ ਨਾਲ ਜ਼ੋਨ ਵਾਈਜ਼ ਹਲਕੇ ਨੂੰ ਡਿਵਾਈਡ ਕਰਕੇ ਸਾਡੀ ਸੀਨੀਅਰ ਲੀਡਰਸ਼ਿਪ ਬਹੁਤ ਸੋਹਣੇ ਤਰੀਕੇ ਨਾਲ ਕੰਮ ਕਰ ਰਹੇ ਹਾਂ ਜੀ ਤੇ ਗੁਰੂ ਮਹਾਰਾਜ ਚੜ੍ਹਦੀ ਕਲਾ ਰੱਖਣ ਤੇ ਕਰਨਵੀਰ ਬੁਰਜ ਵਧੀਆ ਵੋਟਾਂ ਨਾਲ ਜਿੱਤੂਗਾ ਜੀ।
ਤੇ ਜੇ ਮਾਹੌਲ ਦੀ ਗੱਲ ਕੀਤੀ ਜਾਵੇ, ਲੋਕਾਂ 'ਚ ਵਿਚਰਦੇ ਹੋ ਜੀ, ਮੁੱਦਾ ਕੀ ਹੈ ਜੀ ਮੇਨ?
ਮੁੱਦੇ ਬਈ ਬੜੇ ਮੁੱਦੇ ਨੇ, ਇੱਕ ਨਹੀਂ। ਪਹਿਲਾਂ ਤਾਂ ਇੱਥੇ ਜੇ ਤੁਸੀਂ ਪਿੰਡਾਂ 'ਚ ਗੇੜਾ ਕੱਢੋਗੇ, ਤੁਸੀਂ ਬੇਸਿਕ ਸਹੂਲਤਾਂ ਤੋਂ ਵਾਂਝਾ ਦੇਖੋਗੇ ਪਿੰਡਾਂ ਨੂੰ। ਪੀਣ ਵਾਲੇ ਪਾਣੀ ਤੱਕ ਦੀਆਂ ਸਮੱਸਿਆਵਾਂ ਨੇ, ਯਾਨੀ ਕਿ ਇੱਥੇ ਇਹਦੇ ਵੱਲ ਪਿਛਲੇ 4 ਸਾਲਾਂ 'ਚ ਕੋਈ ਧਿਆਨ ਨਹੀਂ ਦਿੱਤਾ ਗਿਆ। ਉਸ ਤੋਂ ਬਾਅਦ ਹਰੇਕ ਬੰਦਾ ਜੇ ਤੁਸੀਂ ਇੱਥੇ ਦੇਖੋਗੇ ਇਸ ਏਰੀਏ ਨੂੰ ਤਾਂ ਸਹਿਮੇ ਡਰੇ ਹੋਏ ਇੱਕ ਚੀਜ਼ ਦਾ, ਜਿਹੜਾ ਹਰ ਰੋਜ਼ ਪੂਰੇ ਪੰਜਾਬ ਦੇ ਵਿੱਚ ਜਿਹੜਾ ਮਾਹੌਲ ਆ, ਲਾਅ ਐਂਡ ਆਰਡਰ the situation ਆ, ਇੱਥੇ ਵੀ ਤੁਸੀਂ ਨੇ ਦੇਖਿਆ ਹਰ ਇੱਕ ਬੰਦਾ ਧਰਨੇ ਪ੍ਰਦਰਸ਼ਨ ਜਿਹੜੇ ਕਰ ਰਹੇ ਨੇ, ਉਹਨਾਂ ਤੇ ਹਜੇ ਕੋਈ ਗੌਰ ਨਹੀਂ। ਉਸ ਤੋਂ ਬਾਅਦ ਪੰਜਾਬ ਯੂਨੀਵਰਸਿਟੀ ਸੈਨੇਟ ਤੇ ਸਿੰਡੀਕੇਟ ਦਾ ਸਾਡਾ 59 ਸਾਲ ਪੁਰਾਣਾ ਇੱਕ ਸਿਸਟਮ ਚੱਲਿਆ ਆਉਂਦਾ, ਉਹ ਸੈਂਟਰ ਨੇ ਭੰਗ ਕਰਤਾ, ਸਾਡੀ ਪੰਜਾਬ ਸਰਕਾਰ ਨੂੰ ਇਹਦੇ ਤੇ ਪਤਾ ਹੀ ਨਹੀਂ ਲੱਗਿਆ। ਸਾਡੇ ਭਾਖੜਾ ਡੈਮ ਦਾ ਸਾਰਾ ਕੰਟਰੋਲ ਸੈਂਟਰ ਸਰਕਾਰ ਲੈ ਗਈ। ਸੋ ਇਹ ਚੀਜ਼ਾਂ ਹਰ ਇੱਕ ਬੰਦੇ ਨੂੰ ਉਰੇ ਪਤਾ ਨਹੀਂ ਜੀ। ਤੇ ਜਿਹੜੀਆਂ ਸਹੂਲਤਾਂ ਦੀ ਗੱਲ ਆ, ਸਹੂਲਤਾਂ ਤੁਸੀਂ ਉਰੋਂ ਰਾਊਂਡ ਲਾਇਓ, ਤੁਸੀਂ ਖੁਦ ਸ਼ਹਿਰ ਦਾ ਹਾਲਾਤ ਦੇਖ ਲਓਗੇ। ਮੇਰੇ ਕਹਿਣ ਦਾ ਤਾਂ ਚਲੋ ਇਹ ਹੋ ਜਾਊਗਾ ਵੀ ਇੱਕ ਵਿਰੋਧੀ ਧਿਰ ਦੀ ਗੱਲ ਹੋ ਜਾਂਦੀ ਆ, ਪਰ ਜੇ ਤੁਸੀਂ ਆਮ ਬੰਦਿਆਂ ਤੋਂ ਤੁਸੀਂ ਇੱਥੇ ਸੁਣੋਗੇ ਤਾਂ ਤੁਹਾਨੂੰ ਹਰ ਇੱਕ ਚੀਜ਼ ਜਿਹੜੀ ਉਹ ਬੜੇ ਵਿਸਤਾਰਪੂਰਵਕ ਦੱਸਣਗੇ ਤੁਹਾਨੂੰ।
ਪਰ ਜਿਵੇਂ ਤੁਸੀਂ ਦੱਸਿਆ ਵੀ ਲੋਕਾਂ 'ਚ ਆਪਾਂ ਵਿਚਰਦੇ ਹਾਂ, ਲੋਕ ਆਪਾਂ ਨੂੰ ਦੱਸਦੇ ਆ ਵੀ ਆਹ ਤਕਲੀਫਾਂ ਉਹ ਤਕਲੀਫਾਂ ਨੇ, ਪਰ ਸਰਕਾਰ ਜਿਹੜੀ ਮੌਜੂਦਾ ਧਿਰ ਆ ਉਹ ਕਹਿੰਦੀ ਹੈ ਜੀ ਕੰਮ ਇੰਨੇ ਕਰਾਏ ਹੋਏ ਆ, ਤੁਸੀਂ ਫਿਕਰ ਨਾ ਕਰੋ, ਅਸੀਂ ਬਹੁਤ ਵੱਡੀ ਲੀਡ ਲੈ ਕੇ ਜਿੱਤਾਂਗੇ। ਹਰ ਇੱਕ ਬੰਦਾ ਆਪਣਾ ਆਪਣਾ ਦਾਅਵਾ ਕਰਦਾ ਹੁੰਦਾ, ਪਰ ਇਹਦੇ ਵਿੱਚ ਆਪਾਂ ਨੂੰ ਕੋਈ ਐਸੀ ਗੱਲ ਨਿਕਲ ਕੇ ਆ ਰਹੀ ਆ ਵੀ ਯਾਰ ਸਾਡਾ ਦਾਅਵਾ ਆਹ ਸੱਚ ਆ, ਉਹਨਾਂ ਦਾ ਦਾਅਵਾ ਇਹ ਝੂਠ ਆ, ਇਸ ਤਰ੍ਹਾਂ ਦੀ ਕੋਈ ਗੱਲ ਨਜ਼ਰ ਆਉਂਦੀ ਆ ਤੁਹਾਨੂੰ?
ਸਿਰਫ ਜਿੱਤਣਾ ਹਾਰਨਾ ਨਹੀਂ ਹੁੰਦਾ, ਆਪਦਾ ਇੱਕ ਯਾਨੀ ਕਿ ਪਾਰਟੀ ਨੇ ਬਹੁਤ ਕੁਝ ਕਰਕੇ ਆਉਣ ਵਾਲੇ ਸਮੇਂ ਤੱਕ ਦਿਖਾਉਣਾ ਹੁੰਦਾ। ਤਾਂ ਮੈਨੂੰ ਲੱਗਦਾ ਜਿੰਨਾ ਜਲਦੀ ਲੋਕਾਂ ਦਾ ਮੋਹ ਭੰਗ ਇਸ ਸਰਕਾਰ ਤੋਂ ਹੋ ਗਿਆ, ਅੱਜ ਤੱਕ ਪਹਿਲਾਂ ਕਦੇ ਅਜਿਹੇ ਤੁਸੀਂ ਨੇ ਨਹੀਂ ਦੇਖਿਆ ਹੋਣਾ ਇਸ ਤਰੀਕੇ ਦੇ ਨਾਲ।
ਤੇ ਜੇ ਆਪਣੇ ਬਾਈ ਜੀ ਹੁਣ ਕੈਂਡੀਡੇਟ ਆਪਣੇ ਜਿੱਤਦੇ ਆ, ਕਿਉਂਕਿ ਆਪਣੀ ਠੀਕ ਆ ਆਪਣੀ ਗਿਣਤੀ 'ਚ ਵਾਧਾ ਜ਼ਰੂਰ ਹੋਏਗਾ, ਪਰ ਆਪਾਂ ਹਰਾ ਨਾਰਾ ਮਾਰ ਸਕਦੇ ਹਾਂ, ਆਪੋਜੀਸ਼ਨ ਦੇ ਵਿੱਚ ਬੈਠੇ ਆ।
ਜੀ ਜੀ
ਤੁਹਾਨੂੰ ਲੱਗਦਾ ਜੀ ਵੀ ਜਿਹੜੇ ਆਉਂਦੇ ਜਿਹੜਾ 1.5 ਸਾਲ, ਸਾਲ 1.5 ਸਾਲ ਬਚਿਆ, ਉਹਦੇ ਵਿੱਚ ਵਿਕਾਸ ਹੋਣਗੇ ਜੀ ਉਹਨੇ ਜੇ ਇਹਨਾਂ ਦੀ ਜਿੱਤ ਪ੍ਰਾਪਤ ਕਰਦੇ ਆ?
ਜੀ। ਨਹੀਂ ਦੇਖੋ, ਜਿਹੜਾ ਇੱਕ ਸਾਲ ਰਹਿ ਰਿਹਾ ਹੈ, ਇਹ ਇਕੱਲਾ ਸਿਰਫ ਆਪਾਂ ਜੇ ਗੱਲ ਕਰੀਏ ਨਾ ਇੱਕ ਵਿਰੋਧੀ ਧਿਰ ਦੀ ਜਿਹੜੀ ਭੂਮਿਕਾ ਤੇ ਇੱਕ ਐਡਾ ਵੱਡਾ ਸਰਕਾਰ ਨੂੰ ਝਟਕਾ ਲੱਗੂਗਾ ਇਸ ਚੀਜ਼ ਦੇ ਨਾਲ, ਇਕੱਲੇ ਹਲਕੇ ਨਹੀਂ, ਉਹ ਸਾਰੇ ਪੰਜਾਬ 'ਚ ਕੰਮ ਕਰਵਾਉਣ ਲੱਗ ਜਾਣਗੇ ਵੀ ਸਾਡੀ ਪੈਰਾਂ ਹੇਠੋਂ ਜ਼ਮੀਨ ਨਿਕਲ ਰਹੀ ਆ। ਇਹ ਤਾਂ ਪੰਜਾਬ ਦੇ ਲੋਕਾਂ ਲਈ ਬਹੁਤ ਚੰਗੀ ਓਪਰਚੁਨਿਟੀ ਆ ਵੀ ਇੱਥੇ ਸਰਕਾਰ ਨੂੰ ਮਾੜਾ ਜਿਹਾ, ਜਿਵੇਂ ਭਗਤ ਸਿੰਘ ਹੋਰਾਂ ਨੇ ਇੱਕ ਅਸੈਂਬਲੀ 'ਚ ਬੰਬ ਸਿੱਟਿਆ ਸੀ, ਖੜਕਾ ਕਰਿਆ ਸੀ, ਖੜਾਕ ਕਰਿਆ ਸੀ, ਉਸ ਤਰੀਕੇ ਨਾਲ ਸਾਡੇ ਇੱਥੇ ਦੇ ਵਸਿੰਦੇ ਤਰਨਤਾਰਨ ਦੇ ਖੜਾਕ ਕਰਨ ਤਾਂ ਕਿ ਇਹ ਸਰਕਾਰ ਦੇ ਕੰਨਾਂ 'ਚ ਕੋਈ ਆਵਾਜ਼ ਪਹੁੰਚੇ। ਤਾਂ ਇਕੱਲੇ ਇੱਥੇ ਦੀ ਗੱਲ ਨਹੀਂ, ਪੂਰੇ ਪੰਜਾਬ 'ਚ ਤੁਸੀਂ ਦੇਖ ਸਕਦੇ ਹੋ ਕੋਈ ਡਿਵੈਲਪਮੈਂਟ ਦੇ ਪੱਖ ਤੇ ਗੱਲ ਨਹੀਂ ਹੋ ਰਹੀ। ਸੋ ਮੈਨੂੰ ਲੱਗਦਾ ਕਿ ਇਹ ਇੱਕ ਮੌਕਾ, ਵੋਟ ਤਾਂ ਦੇਖੋ ਇੱਥੇ ਦੇ ਵਸਿੰਦਿਆਂ ਨੇ ਕਰਨੀ ਆ, ਜਿਹੜੇ ਇੱਥੇ ਦੇ ਵੋਟਰ ਨੇ, ਪਰ ਇੱਕ ਇਹ ਮੈਸੇਜ ਉਹ ਪੂਰੇ ਪੰਜਾਬ ਦੇ ਵਿੱਚ ਦੇਣਗੇ। ਸੋ ਮੈਨੂੰ ਪੂਰਨ ਵਿਸ਼ਵਾਸ ਆ ਕਿ ਉਹ ਵਧੀਆ ਕੈਂਡੀਡੇਟ ਚੁਣਨਗੇ, ਇੱਕ ਨਰਮ ਸੁਭਾਅ ਦਾ ਕੈਂਡੀਡੇਟ ਚੁਣਨਗੇ ਤੇ ਵਧੀਆ ਪੜ੍ਹਿਆ ਲਿਖਿਆ ਕੈਂਡੀਡੇਟ ਚੁਣਨਗੇ। ਤੇ ਜਿਹੜਾ ਪੁਰਾਣਾ ਜਿਹਦੇ ਦਾਦੇ ਪੜਦਾਦਿਆਂ ਦਾ ਪਿਛੋਕੜ ਆ ਜਿਹੜਾ ਉਹ SGPC ਸਾਡੀ ਬਹੁਤ ਵੱਡੀ ਸੰਸਥਾ ਦੇ ਵਿੱਚ ਉਹਨਾਂ ਦਾ ਕੰਮ ਕਰਨ ਦਾ ਤੇ ਇਸ ਹਲਕੇ ਦੇ ਨਾਲ ਬੜੀ ਉਹਨਾਂ ਦੀ ਗੂੜ੍ਹੀ ਸਾਂਝ ਆ, ਇੱਥੋਂ ਦੇ ਰਹਿਣ ਵਾਲੇ ਨੇ ਤੇ ਚੰਗੀ ਐਜੂਕੇਸ਼ਨ ਉਹਨਾਂ ਕੋਲੇ ਹੈਗੀ ਆ। ਬੜਾ ਨਰਮ ਜੇ ਤੁਸੀਂ ਬੋਲਦੇ ਦੇਖੋਗੇ ਤਾਂ ਮੈਨੂੰ ਲੱਗਦਾ ਵੀ ਕੈਂਡੀਡੇਟ ਦੇ ਕੰਪੈਰੀਜ਼ਨ ਜੇ ਆਪਾਂ ਕੈਂਡੀਡੇਟ ਦਾ ਕਰਦੇ ਹਾਂ, ਉਹਦੇ 'ਚ ਵੀ ਸਾਡਾ ਕੋਈ ਕੰਪੈਰੀਜ਼ਨ ਨਹੀਂ ਹੈਗਾ। ਸਾਡੀ ਸੀਨੀਅਰ ਲੀਡਰਸ਼ਿਪ, ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਰਾਜਾ ਅਮਰਿੰਦਰ ਸਿੰਘ ਵੜਿੰਗ ਸਾਹਿਬ, ਸਾਡੇ ਵੱਡੇ ਭਰਾ, ਜੋ ਬੜੇ ਵਧੀਆ ਤਰੀਕੇ ਨਾਲ ਜਿਹੜਾ ਇਹ ਚੋਣ ਪ੍ਰਕਿਰਿਆ ਦੇ ਵਿੱਚ ਲੱਗੇ ਹੋਏ ਨੇ, ਪ੍ਰਤਾਪ ਸਿੰਘ ਬਾਜਵਾ ਸਾਹਿਬ ਚੋਣ ਪ੍ਰਚਾਰ ਦੇ ਵਿੱਚ ਲੱਗੇ ਹੋਏ ਨੇ, ਬਹੁਤ ਹੀ ਸਤਿਕਾਰਯੋਗ ਚਰਨਜੀਤ ਸਿੰਘ ਚੰਨੀ ਸਾਹਿਬ ਲੱਗੇ ਹੋਏ ਨੇ, ਤੇ ਇਹ ਸਾਰੇ ਲੀਡਰਸ਼ਿਪ ਜਿੰਨੀ ਸਾਡੀ ਸੀਨੀਅਰ ਲੀਡਰਸ਼ਿਪ ਆ, ਮੈਨੂੰ ਲੱਗਦਾ ਕੋਈ ਵੀ ਅਜਿਹਾ ਲੀਡਰ ਨਹੀਂ ਹੈਗਾ ਜੋ ਇਹ ਚੋਣ ਪ੍ਰਚਾਰ ਦੇ ਵਿੱਚ ਤਨਦੇਹੀ ਨਾਲ ਮਿਹਨਤ ਨਹੀਂ ਕਰ ਰਿਹਾ। ਸੋ ਜਦੋਂ ਤੁਸੀਂ ਇਕੱਠੇ ਹੋ ਕੇ ਮਿਹਨਤ ਕਰਦੇ ਹੋ ਤਾਂ ਗੁਰੂ ਮਹਾਰਾਜ ਉਸ ਚੀਜ਼ ਨੂੰ ਜ਼ਰੂਰ ਭਾਗ ਲਾਉਂਦੇ ਨੇ ਤੇ ਮੈਨੂੰ ਪੂਰਨ ਵਿਸ਼ਵਾਸ ਆ ਕਿ ਅਸੀਂ 14 ਤਰੀਕ ਨੂੰ ਕਰਨਵੀਰ ਬੁਰਜ ਸਾਹਿਬ ਨੂੰ ਇਸ ਹਲਕੇ ਤੋਂ ਵਿਧਾਇਕ ਦੇ ਰੂਪ 'ਚ ਦੇਖਾਂਗੇ।